ਸਰ, ਇਹ ਪੋਸਟਰ ਇਸ ਲਈ ਲਗਾਏ ਗਏ ਨੇ ਕਿਉਂਕਿ ਇੱਥੇ ਰਹਿਣ ਯੋਗ ਤਾਂ ਰਹਿਣਾ ਨਹੀਂ ਹੈਗਾ ਵਾਤਾਵਰਨ। ਬੱਚਿਆਂ ਨੇ ਬਿਮਾਰ ਹੋਣਾ, ਬੁੱਢਿਆਂ ਨੇ ਸਫ਼ਰ ਕਰਨਾ, ਸਾਨੂੰ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਅਤੇ ਫਿਰ ਆਪਾਂ ਨੂੰ ਇਹ ਪਿੰਡ ਵਿਕਾਊ ਹੀ ਕਰਨਾ ਪਿਆ ਕਿਉਂਕਿ ਇਹ ਰਹਿਣ ਯੋਗ ਹੀ ਨਹੀਂ ਰਹਿਣਾ।
ਸਰ, ਅਸੀਂ ਬਹੁਤ ਦੁਖੀ ਹਾਂ ਜੀ। ਸਾਨੂੰ 2 ਸਾਲ ਹੋ ਗਏ, ਸਾਡੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਰਲਿਆ ਹੈ ਜੀ। ਅਸੀਂ ਇਹੀ ਕਹਿ ਸਕਦੇ ਹਾਂ ਕਿ ਜੋ ਹੁਣ ਸਾਨੂੰ ਵਿਸ਼ਵਾਸ ਦਵਾ ਦਿੰਦਾ, ਨਾ ਤਾਂ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਜੀ।
ਕਿਹਨਾਂ ਦੇ ਨਾਲ ਰਲਿਆ ਹੋਇਆ ਜੀ?
ਉਹ ਹੁਣ ਫੈਕਟਰੀ ਵਾਲਿਆਂ ਨਾਲ ਰਲਿਆ ਹੋਇਆ, ਸਾਡੇ ਪਿੰਡ ਦੇ ਪਰਮਿੰਦਰ ਸਿੰਘ ਨੇ ਜੀ। ਉਹ ਸਾਨੂੰ ਉਹਨਾਂ ਨੂੰ ਅਸੀਂ ਬਹੁਤ ਬੇਨਤੀਆਂ ਕਰ ਕਰ ਰੋਕ ਲਿਆ ਵੀ ਕੋਈ ਹੋਰ ਪ੍ਰੋਜੈਕਟ ਲਾ ਲਓ ਵੀ ਜਾਂ ਕਿੱਦਾਂ ਕਰਕੇ ਵੀ ਆਪਣੇ ਪਿੰਡ ਦਾ ਨੁਕਸਾਨ ਹੋਊਗਾ, ਸਾਡਾ ਆਉਣ ਵਾਲਾ ਪਾਣੀ, ਹਵਾ, ਦੂਧ ਸਾਰਾ ਕੁਝ ਇਹਨੇ ਕਰ ਦੇਣਾ ਜੀ।
ਅਸੀਂ ਪ੍ਰਸ਼ਾਸਨ ਨੂੰ ਬਹੁਤ ਬੇਨਤੀ ਕਰ ਲਈ, ਬਹੁਤ ਕੁਝ, ਬਹੁਤ 1.5-2 ਸਾਲ ਹੋ ਗਏ ਸਾਨੂੰ ਧਰਨੇ ਲਾਉਂਦਿਆਂ ਨੂੰ, ਬਹੁਤ ਸਾਰਾ ਕੁਝ ਕਰਕੇ ਦੇਖ ਲਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੀ ਫੈਕਟਰੀ ਲਾ ਲੈਣ ਤੋਂ ਅਸੀਂ ਆਪਣੇ ਘਰ ਵੇਚ ਕੇ ਇੱਥੋਂ ਜਾ ਰਹੇ ਹਾਂ। ਸਾਰਾ ਪਿੰਡ, ਸਾਰੇ ਕਈ ਆਲੇ ਦੁਆਲੇ ਪਿੰਡ।
ਕਿੰਨੇ ਪਿੰਡ ਨੇ ਜੀ?
ਇੱਥੇ ਹੈਗੇ 10-12 ਪਿੰਡ।
ਪਰਮਿੰਦਰ ਸਿੰਘ ਰੋਜ਼ ਇਹ ਹਵਾਲਾ ਦਿੰਦਾ, ਕਹਿੰਦਾ ਜੇ ਤੁਸੀਂ ਮੇਰੀ ਫੈਕਟਰੀ ਨਹੀਂ ਲੱਗਣ ਦਿੰਦੇ, ਕਦੇ ਕਹਿੰਦਾ ਮੈਂ ਆਪਣੇ ਡੀਸੀ ਦਫ਼ਤਰ ਦੇ ਮੂਹਰੇ ਜਾ ਕੇ ਸ਼ੂਟ ਕਰ ਲੂੰਗਾ, ਕਦੇ ਕਹਿੰਦਾ ਮੈਂ ਨਹਿਰ 'ਚ ਛਾਲ ਮਾਰ ਲੈਣੀ ਆ। ਬਕਾਇਦਾ ਏਡੀਸੀ ਤੇ ਐਸਡੀਐਮ ਸਾਹਿਬ ਦੀ ਮੌਜੂਦਗੀ 'ਚ ਗੱਲਾਂ ਕਹੀਆਂ ਨੇ ਉਹਨੇ।
ਸਾਡੇ ਨਗਰਾਂ ਦਾ ਇਹੀ ਫੈਸਲਾ ਹੈ, ਜਿਹੜੀ ਜਿਹੜੀ ਪਾਰਟੀ ਸਾਡੇ ਨਾਲ ਖੜੂਗੀ ਸਹੀ ਮਨ ਤੋਂ, ਉਹ ਵੋਟਾਂ ਪਾਉਂਗੇ, ਨਹੀਂ ਸਾਡੇ ਪਿੰਡ 'ਚ ਕੋਈ ਉਮੀਦਵਾਰ ਵੜੂਗਾ ਨਹੀਂ।
ਦੇਖੋ, ਹੁਣ ਇੱਕ ਤਾਂ ਬਿਮਾਰੀ ਕੰਨੀਓ ਮਰਾਂਗੇ, ਫਿਰ ਆਰਥਿਕ ਪੱਖੋਂ ਮਰਾਂਗੇ। ਸਾਡਾ ਪੈਸਾ, ਸਾਡੇ ਕੋਲ ਲੋਕ ਤਾਂ ਪਹਿਲਾਂ ਹੀ ਕਰਜ਼ਈ ਨੇ ਜੀ।
ਤੇ ਹੁਣ ਪਿੰਡ ਵਿਕਾਊ ਲਾਇਆ ਹੋਇਆ ਵਾ।
ਪਿੰਡ ਹੁਣ ਅਸੀਂ ਪਹਿਲਾਂ ਹੀ ਵੇਚ ਦਿੰਦੇ ਹਾਂ ਜੀ। ਉੱਥੇ ਅਸੀਂ ਘੁੰਗਰਾਲੀ ਰਾਜਪੂਤਾਂ ਗਏ ਹਾਂ, ਉਹ ਲੋਕ ਦੁਖੀ ਨੇ। ਉਹ ਕਹਿੰਦੇ ਅਸੀਂ ਰੋਟੀ ਖਾਣ ਕੰਨੀਓ ਵੀ ਸਾਨੂੰ ਇੰਨੀ ਸਮੈਲ ਮੁਸਕ ਆਉਂਦਾ ਵੀ ਅਸੀਂ ਤਾਂ ਵੀ ਬਹੁਤ ਔਖੇ ਹਾਂ। ਅਸੀਂ ਕਹਿੰਦੇ ਵੀ ਅਸੀਂ ਪਹਿਲਾਂ ਹੀ ਵੇਚ ਕੇ ਆਪਣਾ ਕਿਸੇ ਹੋਰ ਪਾਸੇ ਐਡਜਸਟਮੈਂਟ ਕਰ ਲੈਂਦੇ ਹਾਂ ਆਪਣੀ, ਵੀ ਇਹ ਫਿਰ ਆਪਣਾ ਭਾਈ ਖੁਸ਼ ਹੋ ਜਾਵੇ।
ਕੀ ਨਾਂ ਜੀ?
ਹਰਜੀਤ ਕੌਰ ਸਰ।
ਇਸ ਪਿੰਡ ਦੇ ਵਿੱਚ ਪਿੰਡ ਵਿਕਾਊ ਦੇ ਪੋਸਟਰ ਲਗਾਏ ਨੇ, ਕਾਰਨ ਕੀ ਹੈ?
ਸਰ, ਪਿੰਡ ਵਿਕਾਊ ਦੇ ਆਪਾਂ ਨੇ, ਮੈਂ ਸਰਪੰਚ ਸਾਹਿਬ ਮਾਲਵਿੰਦਰ ਸਾਹਿਬ ਦੀ ਮਤਲਬ ਵਾਈਫ ਹੈਗੀ ਹਾਂ ਅਤੇ ਸਰ ਅਸੀਂ ਇਹ ਜਿਹੜੇ ਮਤਲਬ ਪੋਸਟਰ ਲਗਾਏ ਨੇ, ਇਸ ਸੰਬੰਧ 'ਚ ਲਗਾਏ ਨੇ ਕਿਉਂਕਿ ਇੱਥੇ ਸਾਡੀ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਹੈ, ਬਾਇਓਗੈਸ, ਅਤੇ ਉਹ ਫੈਕਟਰੀ ਬਹੁਤ ਹੀ ਮਤਲਬ ਨੁਕਸਾਨਦਾਇਕ ਹੈਗੀ ਆ। ਘੁੰਗਰਾਲੀ ਸਿੱਖਾਂ ਇਹ ਫੈਕਟਰੀ ਪਹਿਲਾਂ ਲੱਗੀ ਹੈਗੀ ਆ, ਸੋਰੀ ਰਾਜਪੂਤਾਂ, ਅਤੇ ਉੱਥੇ ਇਹ ਫੈਕਟਰੀ ਲੱਗੀ ਆ ਤਾਂ ਉੱਥੇ ਮਤਲਬ ਸਾਡੀ ਜਿਹੜੀ ਪੂਰੀ ਪੰਚਾਇਤ, ਪਿੰਡ ਦੇ ਪਤਵੰਤੇ ਸੱਜਣ ਨੇ, ਉਹ ਸਾਰੇ ਜਾਣੇ ਜਾ ਕੇ ਉੱਥੇ ਉਹਨਾਂ ਨੇ ਮਤਲਬ ਚੈੱਕ ਕੀਤਾ ਤਾਂ ਉਹ ਉੱਥੇ ਉਹਨਾਂ ਮਤਲਬ 10 ਮਿੰਟ ਵੀ ਉਹ ਖੜ੍ਹ ਨਹੀਂ ਸਕੇ। 10 ਮਿੰਟ ਵੀ ਉਹਨਾਂ ਨੂੰ ਖੜ੍ਹਨਾ ਮੁਸ਼ਕਿਲ ਹੋ ਗਿਆ ਸੀ। ਇੰਨੀ ਜ਼ਿਆਦਾ ਮਤਲਬ ਗੰਦੀ ਉੱਥੇ ਸਮੈਲ ਸੀਗੀ ਉੱਥੇ। ਮਤਲਬ ਤੁਸੀਂ ਖੁਦ ਸਮਝ ਸਕਦੇ ਹੋ ਵੀ ਕਿਹੋ ਜਿਹੀ ਮਤਲਬ ਬਿਮਾਰੀਆਂ ਫੈਲਣ ਵਾਲੀ ਜਾਂ ਘਟੀਆ ਗੈਸ ਜਾਂ ਆਪਣੀ ਮਤਲਬ ਕਿ ਦਿਮਾਗ ਨੂੰ ਚੜ੍ਹਨ ਵਾਲੀ, ਤਾਂ ਉਹ ਇੰਨੀ ਗੰਦੀ ਗੈਸ ਸੀਗੀ ਅਤੇ ਉੱਥੇ 10 ਮਿੰਟ ਨਹੀਂ ਖੜ੍ਹ ਹੋਇਆ ਤਾਂ ਪੂਰਾ ਜੀਵਨ ਉੱਥੇ ਆਪਾਂ ਕਿਵੇਂ ਰਹਿ ਸਕਦੇ ਹਾਂ?
ਜਿਵੇਂ ਕਿ ਤੁਸੀਂ ਦੱਸਿਆ ਪਿੰਡ 'ਚ ਫੈਕਟਰੀ ਲੱਗ ਰਹੀ ਆ, ਉਹਨੂੰ ਲੈ ਕੇ ਤੁਸੀਂ ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਮਿਲੇ?
ਜੀ ਬਿਲਕੁਲ, ਸਾਡੇ ਨਾਲ ਸਾਡੇ ਮਤਲਬ ਜਿਹੜੇ ਸਰਪੰਚ ਸਾਹਿਬ ਜਾਂ ਪਿੰਡ ਦੀ ਪੰਚਾਇਤ ਹੈਗੀ ਆ ਜਾਂ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਕੇ ਟਾਈਮ ਟੂ ਟਾਈਮ ਉਹਨਾਂ ਨਾਲ ਮਤਲਬ ਰਾਬਤਾ ਕਰਦੇ ਰਹਿੰਦੇ ਨੇ। ਇਸ ਗੱਲ ਨਾਲ ਮਤਲਬ ਜਦੋਂ ਤੋਂ ਸਟਾਰਟ ਹੋਈ ਉਦੋਂ ਤੋਂ ਹੀ ਇਹਨਾਂ ਨੇ ਗੱਲ ਕਰਨੀ ਸ਼ੁਰੂ ਕਰਤੀ ਸੀ। ਇਹ ਮਤਲਬ ਗੱਲ ਕਰਦੇ ਸੀਗੇ, ਪਰ ਉਹਨਾਂ ਨੇ ਤਾਂ ਜਿਵੇਂ ਪ੍ਰਸ਼ਾਸਨ ਨੇ ਤਾਂ ਜੂੰ ਹੀ ਨਹੀਂ ਸਰਕ ਰਹੀ ਕੰਨ ਤੋਂ।
ਇੱਕ ਵਾਰ ਪਿੰਡ ਵਾਲਿਆਂ ਨੇ ਰੋਡ ਵੀ ਜਾਮ ਕੀਤਾ ਸੀਗਾ, ਤੁਸੀਂ ਧਰਨਾ ਚੱਕਿਆ ਸੀ ਉੱਥੋਂ, ਕਿਸ ਕਿਸ ਗੱਲ 'ਚ ਚੱਕਿਆ ਸੀ,
ਹਾਂਜੀ ਸਰ, ਉਹਨਾਂ ਦਾ ਜਿਹੜਾ ਧਰਨਾ ਸੀ ਇਸ ਕਰਕੇ ਚੱਕਿਆ ਸੀ ਕਿਉਂਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਇਹ ਫੈਕਟਰੀ ਨਹੀਂ ਲਾਈ ਜਾਏਗੀ।
ਕਿਹਨਾਂ ਨੇ ਦਿੱਤਾ ਸੀ?
ਸਰ, ਇਹ ਜਿਹੜੀ ਮਤਲਬ ਆਪਣੇ ADC ਸਾਹਿਬ ਨੇ, ਉਹਨਾਂ ਨੇ ਕਿਹਾ ਸੀ ਕਿ ਇਹ ਧਰਨਾ ਮਤਲਬ ਫੈਕਟਰੀ ਨਹੀਂ ਲੱਗੇਗੀ, ਤਾਂ ਇਸ ਆਸ਼ਵਾਸਨ ਦੇ ਨਾਲ ਪਿੰਡ ਦੇ ਜਿਹੜੇ ਲੋਕ ਸੀਗੇ ਇਹਨਾਂ ਨੇ ਧਰਨਾ ਚੱਕ ਲਿਆ ਸੀ, ਸਹਿਮਤੀ ਬਣ ਗਈ ਸੀਗੀ।
ਇਹ ਲੜਾਈ ਕਿੰਨੇ ਟਾਈਮ ਤੋਂ ਚੱਲਦੀ ਹੈ?
ਸਰ, ਇਹ ਲੜਾਈ 2 ਸਾਲਾਂ ਤੋਂ, ਪਿਛਲੇ 2 ਸਾਲਾਂ ਤੋਂ ਚੱਲ ਰਹੀ ਹੈ। ਪਿਛਲੇ 2 ਸਾਲਾਂ ਤੋਂ ਮਤਲਬ ਇਹ ਚਾਰ ਦੀਵਾਰੀ ਬਣੀ ਸੀਗੀ।
ਇਹ ਹੁਣ ਫੈਕਟਰੀ ਦਾ ਕੰਮ ਚੱਲਦਾ ਪਿਆ ਜਾਂ ਬੰਦ?
ਨਹੀਂ ਸਰ, ਚੱਲਦਾ ਪਿਆ ਜੀ, ਉਹ ਟਾਈਮ ਟੂ ਟਾਈਮ ਆਉਂਦੇ ਆ, ਆਪਣਾ ਮਤਲਬ ਕੰਮ ਕਰਨ ਉੱਥੇ ਸ਼ੁਰੂ ਕਰ ਦਿੰਦੇ ਆ।
ਜਿਹੜੇ ਪੋਸਟਰ ਲਗਾਏ ਨੇ, ਕਿਉਂ ਲਗਾ ਦਿੱਤੇ ਤੁਸੀਂ ਪੋਸਟਰ?
ਸਰ, ਇਹ ਪੋਸਟਰ ਇਸ ਲਈ ਲਗਾਏ ਗਏ ਨੇ ਕਿਉਂਕਿ ਇੱਥੇ ਰਹਿਣ ਯੋਗ ਤਾਂ ਰਹਿਣਾ ਨਹੀਂ ਹੈਗਾ ਵਾਤਾਵਰਨ, ਬੱਚਿਆਂ ਨੇ ਬਿਮਾਰ ਹੋਣਾ, ਬੁੱਢਿਆਂ ਨੇ ਸਫ਼ਰ ਕਰਨਾ, ਸਾਨੂੰ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਅਤੇ ਫਿਰ ਆਪਾਂ ਨੂੰ ਇਹ ਪਿੰਡ ਵਿਕਾਊ ਹੀ ਕਰਨਾ ਪਿਆ ਕਿਉਂਕਿ ਇਹ ਰਹਿਣ ਯੋਗ ਹੀ ਨਹੀਂ ਰਹਿਣਾ।
ਠੀਕ ਹੈ।
ਹਾਂਜੀ।
ਕੀ ਨਾਂ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਆ ਜੀ।
ਸੁਖਵਿੰਦਰ ਸਿੰਘ ਜੀ, ਪਿੰਡਾਂ 'ਚ ਤੁਸੀਂ ਪੋਸਟਰ ਲਗਾ ਰਹੇ ਹੋ ਸਾਡਾ ਪਿੰਡ ਵਿਕਾਊ ਆ, ਕੀ ਕਾਰਨ ਕੀ ਹੈ?
ਸਰ, ਅਸੀਂ ਬਹੁਤ ਦੁਖੀ ਹਾਂ ਜੀ। ਸਾਨੂੰ 2 ਸਾਲ ਹੋ ਗਏ, ਸਾਡੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਰਲਿਆ ਹੈ ਜੀ। ਅਸੀਂ ਇਹੀ ਕਹਿ ਸਕਦੇ ਹਾਂ ਕਿ ਜੋ ਹੁਣ ਸਾਨੂੰ ਵਿਸ਼ਵਾਸ ਦਵਾ ਦਿੰਦਾ, ਨਾ ਤਾਂ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਜੀ।
ਕਿਹਨਾਂ ਦੇ ਨਾਲ ਰਲਿਆ ਹੋਇਆ ਤੁਸੀਂ?
ਉਹ ਹੁਣ ਫੈਕਟਰੀ ਵਾਲਿਆਂ ਨਾਲ ਰਲਿਆ ਹੋਇਆ, ਸਾਡੇ ਪਿੰਡ ਦੇ ਪਰਮਿੰਦਰ ਸਿੰਘ ਨੇ ਜੀ। ਉਹ ਸਾਨੂੰ ਉਹਨਾਂ ਨੂੰ ਅਸੀਂ ਬਹੁਤ ਬੇਨਤੀਆਂ ਕਰ ਕਰ ਰੋਕ ਲਿਆ ਵੀ ਕੋਈ ਹੋਰ ਪ੍ਰੋਜੈਕਟ ਲਾ ਲਓ ਵੀ ਜਾਂ ਕਿੱਦਾਂ ਕਰਕੇ ਵੀ ਆਪਣੇ ਪਿੰਡ ਦਾ ਨੁਕਸਾਨ ਹੋਊਗਾ, ਸਾਡਾ ਆਉਣ ਵਾਲਾ ਪਾਣੀ, ਹਵਾ, ਦੂਧ ਸਾਰਾ ਕੁਝ ਇਹਨੇ ਕਰ ਦੇਣਾ ਜੀ। ਹੁਣ 40-40 ਫੁੱਟ ਦੇ ਟੋਏ ਪੁੱਟੇ ਪਏ ਜੀ, ਉੱਥੇ ਜਾ ਕੇ ਤਾਂ ਦੇਖੋ ਇਹਨਾਂ ਦੇ ਮਸ਼ੀਨਾਂ ਮਤਲਬ ਚੱਲਦੀਆਂ ਨੇ, ਕੋਈ ਪ੍ਰਸ਼ਾਸਨ ਰੋਕ ਨਹੀਂ ਰਿਹਾ ਸਾਨੂੰ। ਐਸਡੀ ਉਹਨੇ ਆਪਣੇ ADC ਸਾਹਿਬ ਨੇ ਕਿਹਾ ਸੀ ਵੀ ਜਿੰਨਾ ਚਿਰ 70% ਵੀ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ ਜਿੱਦਾਂ ਸਾਡਾ ਧਰਨਾ ਤੇ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ। ਇਹਨਾਂ ਨੇ ਉਦੋਂ ਉਹਦੇ ਬਾਵਜੂਦ ਫੇਰ ਕੰਮ ਚਲਾਤਾ ਜੀ। ਅਤੇ ਬਾਕੀ ਉਹ ਪਰਮਿੰਦਰ ਸਿੰਘ ਰੋਜ਼ ਇਹ ਹਵਾਲਾ ਦਿੰਦਾ, ਕਹਿੰਦਾ ਜੇ ਤੁਸੀਂ ਮੇਰੀ ਫੈਕਟਰੀ ਨਹੀਂ ਲੱਗਣ ਦਿੰਦੇ, ਕਦੇ ਕਹਿੰਦਾ ਮੈਂ ਆਪਣੇ DC ਦਫ਼ਤਰ ਦੇ ਮੂਹਰੇ ਜਾ ਕੇ ਸ਼ੂਟ ਕਰ ਲੂੰਗਾ, ਕਦੇ ਕਹਿੰਦਾ ਮੈਂ ਨਹਿਰ 'ਚ ਛਾਲ ਮਾਰ ਲੈਣੀ ਆ। ਬਕਾਇਦਾ ADC ਅਤੇ SDM ਸਾਹਿਬ ਦੀ ਮੌਜੂਦਗੀ 'ਚ ਗੱਲਾਂ ਕਹੀਆਂ ਨੇ ਉਹਨੇ।
ਕਿਸ ਤਰ੍ਹਾਂ ਦੀ ਕਾਰਵਾਈ ਚਾਹ ਰਹੇ ਹੋ ਤੁਸੀਂ ਜਿਹੜੀ ਇਹੋ ਜਿਹੀਆਂ ਗੱਲਾਂ ਕਰਦੇ ਨੇ?
ਸਾਰਾ ਸਾਡੀ ਬੇਨਤੀ ਇਹ ਆ ਵੀ ਅਸੀਂ ਇਹਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਫੈਕਟਰੀ ਨਹੀਂ ਲੱਗਣੀ ਚਾਹੀਦੀ। ਸਾਡੇ ਮੰਨ ਲਓ ਆਉਣ ਵਾਲੇ ਬੱਚਿਆਂ ਦਾ ਭਵਿੱਖ ਮੰਨ ਲਾ ਵੀ ਆਉਣ, ਦੇਖੋ ਹੁਣ ਇੱਕ ਤਾਂ ਬਿਮਾਰੀ ਕੰਨੀਓ ਮਰਾਂਗੇ, ਫਿਰ ਆਰਥਿਕ ਪੱਖੋਂ ਮਰਾਂਗੇ, ਸਾਡਾ ਪੈਸਾ ਸਾਡੇ ਕੋਲ ਲੋਕ ਤਾਂ ਪਹਿਲਾਂ ਹੀ ਕਰਜ਼ਈ ਨੇ ਜੀ।
ਤੇ ਹੁਣ ਪਿੰਡ ਵਿਕਾਊ ਲਾਇਆ ਹੋਇਆ ਵਾ।
ਪਿੰਡ ਹੁਣ ਅਸੀਂ ਪਹਿਲਾਂ ਹੀ ਵੇਚ ਦਿੰਦੇ ਹਾਂ ਜੀ। ਉੱਥੇ ਅਸੀਂ ਘੁੰਗਰਾਲੀ ਰਾਜਪੂਤਾਂ ਗਏ ਹਾਂ, ਉਹ ਲੋਕ ਦੁਖੀ ਨੇ, ਉਹ ਕਹਿੰਦੇ ਅਸੀਂ ਰੋਟੀ ਖਾਣ ਕੰਨੀਓ ਵੀ ਸਾਨੂੰ ਇੰਨੀ ਸਮੈਲ ਮੁਸਕ ਆਉਂਦਾ ਵੀ ਅਸੀਂ ਤਾਂ ਵੀ ਬਹੁਤ ਔਖੇ ਹਾਂ। ਅਸੀਂ ਕਹਿੰਦੇ ਵੀ ਅਸੀਂ ਪਹਿਲਾਂ ਹੀ ਵੇਚ ਕੇ ਆਪਣਾ ਕਿਸੇ ਹੋਰ ਪਾਸੇ ਐਡਜਸਟਮੈਂਟ ਕਰ ਲੈਂਦੇ ਹਾਂ ਆਪਣੀ, ਵੀ ਇਹ ਫਿਰ ਆਪਣਾ ਭਾਈ ਖੁਸ਼ ਹੋ ਜਾਵੇ।
ਤਾਂ ਪੋਸਟਰ ਲਾਉਣ ਤੋਂ ਬਾਅਦ ਕੋਈ ਅਧਿਕਾਰੀ ਤੁਹਾਡੇ ਕੋਲ ਆਇਆ ਨਹੀਂ?
ਸਾਡੇ ਕੋਲ ਕੋਈ ਨਹੀਂ ਜੀ ਆਇਆ।
ਤੇ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ?
ਅਗਲਾ ਸਟੈਪ ਆ ਜੀ ਹੁਣ 28 ਤਰੀਕ ਦਾ ਜੀ, ਹੁਣ ਸਾਡੇ ਆਪਣਾ ਧਰਨਾ ਲਾਉਣਾ ਜੀ।
ਆਪਣੇ ਰੋਡ ਦੇ ਉੱਤੇ, ਉਹ ਚੰਡੀਗੜ੍ਹ ਦੇ।
ਧਰਨਾ ਉਹਦਾ ਪਹਿਲਾਂ ਵੀ ਲੱਗਿਆ ਸੀ ਤੁਹਾਡਾ?
ਸਰ, ਧਰਨਾ ਸਾਡਾ ਲੱਗਿਆ ਸੀ, ਸਾਨੂੰ ਉਹਨਾਂ ਨੇ ADC ਸਾਹਿਬ ਨੇ ਅਤੇ ਬਾਕੀ DSP ਸਾਹਿਬ, SHO ਸਾਹਿਬ, ਹੋਰ ਪ੍ਰਸ਼ਾਸਨ ਆਇਆ ਸੀ ਨਾਲ। ਉਹ ਕਹਿੰਦੇ ਵੀ ਤੁਹਾਨੂੰ ਹੁਣ ਅਸੀਂ ਇਹਦਾ ਵੀ ਮੰਨ ਲਾ ਵੀ ਅਸੀਂ ਲੱਗਣ ਨਹੀਂ ਦਿੰਦੇ, ਵੀ 70% ਲੋਕਾਂ ਦੀ ਸਹਿਮਤੀ ਆ ਜੀ। ਅਸੀਂ ਉਹਨਾਂ ਦੇ ਵਿਸ਼ਵਾਸ 'ਚ ਆ ਕੇ ਜੀ ਆਪਣਾ ਧਰਨਾ ਹਟਾ ਲਿਆ ਵੀ ਇਹਨਾਂ ਨੇ 25 ਤਰੀਕ ਦਿੱਤੀ ਸੀ। ਉਦੋਂ ਬਾਅਦ ਜੀ ਹੁਣ ਇਹਨਾਂ ਦਾ ਕੰਮ ਫੇਰ ਚੱਲਦਾ। ਹੁਣ ਅਸੀਂ ਜੜ ਪੱਟ ਕੇ ਉੱਠਾਂਗੇ, ਜਾਂ ਤਾਂ ਫਿਰ ਅਸੀਂ ਉੱਥੇ ਪੱਕਾ ਧਰਨਾ ਲਾਉਣਾ ਜੀ। ਅਸੀਂ ਜੋ ਵੀ ਸਾਡਾ ਹੋਊਗਾ ਪੱਕਾ ਮੋਰਚਾ ਲਾਊ, ਜਿੰਨੇ ਸਾਡਾ ਮੋਰਚਾ ਫਤਿਹ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਉੱਠਣਾ ਨਹੀਂ ਹੈਗਾ।
ਕੀ ਨਾਮ ਹੈ ਤੁਹਾਡਾ ਜੀ?
ਮਾਲਵਿੰਦਰ ਸਿੰਘ।
ਮਤਲਬ ਤੁਸੀਂ ਪਿੰਡਾਂ ਦੇ ਵਿੱਚ ਲਗਾਏ ਨੇ ਤੇ ਸਾਡੇ ਪਿੰਡ ਵਿਕਾਊ ਹਨ, ਘਰਾਂ ਦੇ ਬਾਹਰ ਵੀ ਲਗਾਏ ਨੇ, ਕੀ ਮਾਮਲਾ?
ਹਾਂਜੀ ਹਾਂਜੀ ਹਾਂਜੀ। ਇਹ ਜੀ ਜਿਹੜੀ ਸਾਡੇ ਪਿੰਡਾਂ ਦੇ ਘਰਾਂ ਦੇ ਕੋਲ ਫੈਕਟਰੀ ਲੱਗ ਰਹੀ ਹੈ, ਅਸੀਂ ਪ੍ਰਸ਼ਾਸਨ ਨੂੰ ਬਹੁਤ ਬੇਨਤੀ ਕਰ ਲਈ, ਬਹੁਤ ਕੁਝ, ਬਹੁਤ 1.5-2 ਸਾਲ ਹੋ ਗਏ ਸਾਨੂੰ ਧਰਨੇ ਲਾਉਂਦਿਆਂ ਨੂੰ, ਬਹੁਤ ਸਾਰਾ ਕੁਝ ਕਰਕੇ ਦੇਖ ਲਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੀ ਫੈਕਟਰੀ ਲਾ ਲੈਣ ਤੋਂ, ਅਸੀਂ ਆਪਣੇ ਘਰ ਵੇਚ ਕੇ ਇੱਥੋਂ ਜਾ ਰਹੇ ਹਾਂ। ਸਾਰਾ ਪਿੰਡ, ਸਾਰੇ ਕਈ ਆਲੇ ਦੁਆਲੇ ਪਿੰਡ,
ਕਿੰਨੇ ਪਿੰਡ ਨੇ?
ਇੱਥੇ ਹੈਗੇ 10-12 ਪਿੰਡ।
ਕੀ ਕਾਰਨ ਕੀ ਹੈ, ਫੈਕਟਰੀ ਨਾਲ ਕੀ ਨੁਕਸਾਨ ਨੇ?
ਉਹਦਾ ਜੀ ਉਹਨੇ ਪਾਣੀ ਦੂਸ਼ਿਤ ਕਰਨਾ ਹੈ, ਹਵਾ ਦੂਸ਼ਿਤ ਕਰਨੀ ਹੈ, ਸਾਰਾ ਨੁਕਸਾਨ ਹੈ। ਉਹਦੇ ਨਾਲ ਦੀ ਫੈਕਟਰੀ ਘੁੰਗਰਾਲੀ ਰਾਜਪੂਤਾਂ ਚੱਲਦੀ ਹੈ, ਅਸੀਂ ਦੇਖ ਕੇ ਆਏ ਜਾ ਕੇ ਉੱਥੇ ਲੋਕਾਂ ਦਾ, ਉਹਦੇ ਨਾਲੋਂ ਲੋਕ ਕਹਿੰਦੇ ਨੇ ਅਸੀਂ ਛੱਡ ਕੇ ਚਲੇ ਜਾਣਾ ਇੱਥੋਂ, ਅਸੀਂ ਪਹਿਲਾਂ ਹੀ ਤਿਆਰ ਹਾਂ ਜਾਣ ਨੂੰ।
ਫੈਕਟਰੀ ਲਾ ਕੌਣ ਰਿਹਾ ਉਹ?
ਇਹ ਪਿੰਡ ਦੀ, ਸਾਡੇ ਪਿੰਡ ਦੀ ਨਹੀਂ ਜੀ।
ਤੁਹਾਡੀ ਉਹਨਾਂ ਨਾਲ ਗੱਲ ਨਹੀਂ ਹੋਈ ਫਿਰ?
ਬਹੁਤ ਵਾਰੀ ਗੱਲ ਹੋ ਰਹੀ ਜੀ।
ਕੀ ਕਾਰਨ ਕੀ ਹੈ ਫਿਰ ਹੁਣ ਇਹਦਾ ਵੀ ਜਿਹੜਾ
ਉਹ ਲਾਉਣ ਤੇ ਉਹ ਕਹਿੰਦੇ ਅਸੀਂ ਲਾਉਣੀ ਹੀ ਲਾਉਣੀ ਹੈ।
ਤੁਹਾਡੀ ਉਹ ਆਏ ਨੇ ਤੁਹਾਡੇ ਕੋਲ ਕਦੀ ਗੱਲਬਾਤ ਹੋਈ ਉਹਨਾਂ?
ਹਾਂਜੀ, ਕਈ ਵਾਰੀ ਗੱਲਬਾਤ ਹੋਈ ਹੈ ਜੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰਹਿਣ ਦਿਓ, ਸਾਰਾ ਨਗਰ ਖਰਾਬ ਬਰਬਾਦ ਹੋ ਜੂ ਇਸ ਤਰ੍ਹਾਂ ਹੋ ਜੂਗਾ ਜੀ, ਪਰ ਉਹ ਨਹੀਂ ਮੰਨਦੇ।
ਨਹੀਂ, ਹੁਣ ਜੋ ਫੈਕਟਰੀ ਲੱਗ ਰਹੀ ਹੈ, ਹੁਣ ਅਗਲਾ ਸਟੈਪ ਕੀ ਹੈ ਤੁਹਾਡਾ? ਤੁਸੀਂ ਪਿੰਡ ਦਾ ਆਪਣਾ ਵਿਕਾਊ ਲਾਤਾ।
ਪਿੰਡ ਵਿਕਾਊ ਲਾਤਾ ਜੀ, ਸਾਡੀ ਹੁਣ ਕੋਈ ਨਹੀਂ ਸੁਣਵਾਈ ਹੁੰਦੀ। ਅਸੀਂ 28 ਤਰੀਕ ਨੂੰ ਆਪਣੇ ਰੋਡ ਜਾਮ ਕਰਾਂਗੇ, ਜਿਹੜਾ ਮੇਨ ਰੋਡ ਹੈ।
ਤੁਸੀਂ ਸਾਡੇ ਨਾਲ ਪਹਿਲਾਂ ਵੀ ਕੀਤੀ ਹੈ, ਜਦੋਂ ਤੁਹਾਨੂੰ ਆਸ਼ਵਾਸਨ ਮਿਲਦਾ ਤੁਸੀਂ ਸਾਡੇ ਜਿਹੜਾ ਧਰਨਾ ਹੁੰਦਾ ਉਹ ਚੱਕ ਲੈਂਦੇ ਹੋ।
ਇਸ ਵਾਰੀ ਜਾਗਣਾ ਜੀ।
ਕਿਸ ਗੱਲ ਤੋਂ ਬਾਅਦ ਕਿਹੜੀ ਮੰਗ ਹੋਊਗੀ ਜਿਹੜਾ ਤੁਸੀਂ?
ਇਹ ਤੋਂ ਜਿੰਨਾ ਚਿਰ ਫੈਕਟਰੀ ਦਾ ਜਿੰਦਾ ਨਹੀਂ ਲੱਗਦਾ, ਸਾਰਾ ਕੋਈ ਬੰਦ ਨਹੀਂ ਕਰਦੇ ਜੀ, ਸਾਨੂੰ ਪੂਰਾ ਜਵਾਬ ਨਹੀਂ ਮਿਲਦਾ, ਓਨਾ ਚਿਰ ਧਰਨਾ ਨਹੀਂ ਚੱਕਣਾ ਜੀ।
ਪ੍ਰਸ਼ਾਸਨ ਅਧਿਕਾਰੀਆਂ ਨਾਲ ਤੁਹਾਡੀ ਕਿੰਨੀ ਕੁ ਵਾਰ ਗੱਲ ਹੋ ਚੁੱਕੀ?
ਬਹੁਤ ਵਾਰੀ ਹੋ ਗਈ ਸਾਡੀ, 10-15 ਵਾਰੀ ਗੱਲ ਹੋ ਗਈ ਜੀ, ਪਰ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ।
ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਵੇਂ ਪਾਰਟੀਆਂ ਆਉਂਦੀਆਂ ਨੇ, ਰੀਸ ਕਰਦੀਆਂ ਪਈਆਂ ਨੇ, ਕਿਵੇਂ ਕਹਿੰਦੇ?
ਹਾਂਜੀ ਹਾਂਜੀ, ਸਾਰੀਆਂ ਪਾਰਟੀਆਂ ਸਾਡੇ ਕੋਲ ਆ ਰਹੀਆਂ ਨੇ ਜੀ। ਸਾਡੇ ਨਗਰਾਂ ਦਾ ਇਹੀ ਫੈਸਲਾ ਹੈ, ਜਿਹੜੀ ਜਿਹੜੀ ਪਾਰਟੀ ਸਾਡੇ ਨਾਲ ਖੜੂਗੀ ਸਹੀ ਮਨ ਤੋਂ, ਉਹ ਵੋਟਾਂ ਪਾਉਂਗੇ, ਨਹੀਂ ਸਾਡੇ ਪਿੰਡ 'ਚ ਕੋਈ ਉਮੀਦਵਾਰ ਵੜੂਗਾ ਨਹੀਂ।
ਕੀ ਨਾਂ ਜੀ?
ਹਰਭਜਨ ਸਿੰਘ ਜੀ।
ਹਰਭਜਨ ਜੀ, ਪਿੰਡਾਂ 'ਚ ਪੋਸਟਰ ਲੱਗ ਰਹੇ ਨੇ ਸਾਡਾ ਪਿੰਡ ਵਿਕਾਊ ਆ, ਕੀ ਕਾਰਨ ਕੀ ਹੈਗਾ?
ਪਿੰਡ ਵਿੱਚ ਹੀ ਗੈਸ ਦੀ ਫੈਕਟਰੀ ਲੱਗ ਰਹੀ ਹੈ, ਜੋ ਬਹੁਤ ਹੀ ਜ਼ਹਿਰੀਲੀ ਗੈਸ ਮਤਲਬ ਪੈਦਾ ਹੋਊਗੀ ਇਹਦੇ ਵਿੱਚੋਂ, ਜੋ ਪਿੰਡ ਦੇ ਲਈ, ਬੱਚਿਆਂ ਲਈ, ਸਭ ਲਈ, ਆਲੇ ਦੁਆਲੇ ਦੇ ਪਿੰਡਾਂ ਲਈ ਬਹੁਤ ਖਤਰਨਾਕ ਹੈ ਜੀ। ਆਉਣ ਵਾਲਾ ਭਵਿੱਖ ਆ ਜਿਹੜਾ ਉਹ ਪੂਰਾ ਖਰਾਬ ਦਿਖਾਈ ਦੇ ਰਿਹਾ ਜੀ।
ਇਹਨੂੰ ਲੈ ਕੇ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਸਭ ਦੇ ਨਾਲ ਗੱਲ ਹੋ ਗਈ ਆ ਜੀ, ਸਾਰੇ ਇਹੀ ਆਸ਼ਵਾਸਨ ਦਵਾ ਕੇ ਜੀ ਰਹੇ ਵੀ ਹਾਂ ਹਟਾ ਦਿੰਦੇ ਆ, ਪਰ ਕੋਈ ਸਾਥ ਨਹੀਂ ਦੇ ਰਿਹਾ।
ਕੀ ਹੁਣ ਫੈਕਟਰੀ ਦਾ ਕੰਮ ਚੱਲ ਰਿਹਾ ਜਾਂ ਬੰਦ?
ਹੁਣ ਚੱਲ ਰਿਹਾ ਸੀ, ਲਗਾਤਾਰ ਚੱਲ ਰਿਹਾ, ਦਿਨ ਰਾਤ ਚੱਲ ਰਿਹਾ ਕੰਮ।
ਤੁਸੀਂ ਧਰਨਾ ਵੀ ਲਗਾਇਆ ਸੀ, ਫਿਰ ਵੀ ਕੰਮ ਚੱਲ ਰਿਹਾ?
ਅਜੇ ਵੀ ਕੰਮ ਚੱਲਦਾ, ਹਾਂਜੀ।
ਤੇ ਕੀ ਮੰਗ ਕੀ ਰੱਖ ਰਹੇ ਹੋ ਤੁਸੀਂ?
ਮੰਗ ਇਹੀ ਹੈ ਜੀ, ਸਾਡੀ ਇਹ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਪਿੰਡ ਦੇ ਵਿੱਚੋਂ।
ਹਾਂਜੀ ਵਿਧਾਇਕ ਜੀ, ਮੁਸ਼ਕਾਬਾਦ ਦੇ ਵਿੱਚ ਇੱਕ ਟੱਪਰੀਆਂ ਪਿੰਡ ਹੋ ਗਿਆ, ਖੀਰਨਾ ਪਿੰਡ, ਇਹਨਾਂ ਨੇ ਪੋਸਟਰ ਲਗਾਏ ਨੇ ਕਿ ਸਾਡੇ ਪਿੰਡ ਵਿਕਾਊ ਨੇ, ਸਾਡੇ ਘਰ ਵਿਕਾਊ ਨੇ, ਜੋ ਫੈਕਟਰੀ ਲੱਗ ਰਹੀ ਉਹਦੇ ਵਿਰੋਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਪਿੰਡਾਂ 'ਚ ਕੋਈ ਫੈਕਟਰੀ ਲੱਗ ਰਹੀ ਆ ਅਤੇ ਜਿਹਦੇ ਸੰਬੰਧ 'ਚ ਮੈਂ ਦੇਖਿਆ ਪਿਛਲੇ ਦਿਨ ਧਰਨੇ ਵੀ ਲਾਏ ਨੇ ਉਹਨਾਂ ਨੇ ਨਾ। ਅਤੇ ਮੈਂ ਦੇਖੋ ਹਮੇਸ਼ਾ ਇਹ ਗੱਲ ਕਰਦਾ ਵੀ ਜੇ ਕੋਈ ਉਸ ਚੀਜ਼ ਦਾ ਨੁਕਸਾਨ ਹੈਗਾ ਜਾਂ ਉਹ ਚੀਜ਼ ਸਾਡੇ ਉਹਦੇ ਵਾਸਤੇ ਸਹੀ ਨਹੀਂ ਹੈਗੀ, ਤਾਂ ਮੈਂ ਹਮੇਸ਼ਾ ਪਿੰਡ ਵਾਲਿਆਂ ਨਾਲ ਖੜ੍ਹਾ। ਅਤੇ ਉਹਦੇ ਸੰਬੰਧ ਦੇ ਵਿੱਚ ਇੱਕ ਦਿਨ ਅਸੀਂ ਵਿਜ਼ਿਟ ਵੀ ਕਰਕੇ ਆਏ ਘੰਗਰਵਾਲੀ ਹੈ ਨਾ। ਅਤੇ ਪਰ ਹਜੇ ਜਿੰਨਾ ਚਿਰ ਸਭ ਤੋਂ ਵੱਡੀ ਗੱਲ ਆ, ਜਿੱਥੇ ਫੈਕਟਰੀ ਲੱਗ ਰਹੀ ਹੈ, ਜਿਵੇਂ ਉਹ ਲੋਕ ਨੇ ਤਿੰਨਾਂ ਪਿੰਡਾਂ ਦੇ, ਉਹਨਾਂ ਨੂੰ ਨਾਲ ਲੈ ਕੇ ਜੇ ਫੈਕਟਰੀ ਲਾਉਣੀ ਹੈ ਤਾਂ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ। ਪਰ ਗੱਲ ਇਹ ਆ ਵੀ ਜੇ ਕੋਈ ਉਹਦਾ ਨੁਕਸਾਨ ਆ ਹੈ ਨਾ, ਇਹ ਵੀ ਸਾਨੂੰ ਦੇਖਣਾ ਬਣਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ, ਜੋ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਤਾਂ ਨਹੀਂ ਹੈਗੀ, ਇਹ ਜ਼ਰੂਰੀ ਹੈ। ਜੇ ਉਹਨਾਂ ਦਾ ਡਰ ਆ, ਸਾਨੂੰ ਡਰ ਉਹਨਾਂ ਨੂੰ ਦੂਰ ਕਰਨਾ ਪੈਣਾ ਹੈ ਨਾ। ਸਭ ਤੋਂ ਵੱਡੀ ਗੱਲ ਆ, ਸਾਨੂੰ ਸਾਡੇ ਲੋਕ ਬਹੁਤ ਜ਼ਰੂਰੀ ਨੇ, ਸਾਡੇ ਪਿੰਡ ਵਾਲੇ ਇਹ ਲੋਕ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਤਾਂ ਪਰਿਵਾਰ ਆ। ਜੇ ਮੈਂ ਵਿਧਾਨ ਸਭਾ ਹਲਕਾ ਸਮਾਣਾ ਦੀ ਗੱਲ ਕਰਾਂ ਤਾਂ ਖਾਸ ਕਰਕੇ ਮੁਸਤਾਬਾਦ ਦੀ ਕਰਾਂ, ਮੇਰੀ ਤਾਂ ਖਾਸ ਸਾਂਝ ਆ ਉਸ ਪਿੰਡ ਨਾਲ, ਅਤੇ ਮੈਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜ੍ਹਾ ਅਤੇ ਮੈਂ ਜਿੱਥੇ ਵੀ ਜਿਵੇਂ ਦੀ ਵੀ ਕੋਈ ਗੱਲਬਾਤ ਹੋਊਗੀ, ਮੈਂ ਛੇਤੀ ਉਹਨਾਂ ਦੀ ਮੀਟਿੰਗ, ਪਹਿਲਾਂ ਤਾਂ ਇੱਕ ਦਿਨ ਬਣਿਆ ਸੀਗਾ ਪ੍ਰੋਗਰਾਮ, ਉਹ ਰੱਦ ਹੋ ਗਿਆ, CM ਸਾਹਿਬ ਨਾਲ ਵੀ ਕਰਾਊਂਗਾ, ਜਿਵੇਂ ਦਾ ਵੀ ਪ੍ਰੋਗਰਾਮ ਆ ਮੈਂ ਉਹਨਾਂ ਦੇ ਨਾਲ ਆ ਹਮੇਸ਼ਾ।